ਹਾਈ ਕੋਰਟ ਨੇ ਜਿਹੜੀ ਟਿੱਪਣੀ ਕੀਤੀ ਪਾਸਪੋਰਟ ਦੇ ਮਾਮਲੇ ਦੇ ਵਿੱਚ, ਕੇਸਾਂ ਵਗੈਰਾ ਦੇ ਵਿੱਚ ਜਿਹੜੇ ਪੈਂਡਿੰਗ ਨੇ ਜਾਂ ਚੱਲ ਰਹੇ ਨੇ, ਉਹ ਥੋੜ੍ਹੀ ਜਾਣਕਾਰੀ ਦੇ ਦਿਓ ਜੀ, ਕੀ ਹੈ ਪਾਸਪੋਰਟ ਦਾ ਆਉਣ ਵਾਲੇ ਸਮੇਂ ਦੇ ਵਿੱਚ।
ਦੇਖੋ, ਅੱਗੇ ਵੀ ਹਾਈ ਕੋਰਟ ਤੋਂ ਇਸ ਤਰ੍ਹਾਂ ਦੀਆਂ ਡਾਇਰੈਕਸ਼ਨਸ, ਇਸ ਤਰ੍ਹਾਂ ਦੇ ਫੈਸਲੇ ਆਏ ਆ।
ਹੂੰ।
ਕੱਲ ਫੇਰ ਫੈਸਲਾ ਆਇਆ ਤੇ ਉਹਦੇ 'ਚ ਸਾਫ਼ ਕਿਹਾ ਹਾਈ ਕੋਰਟ ਨੇ ਕਿ ਜਿਸ ਕਿਸੇ ਦਾ ਕੋਈ ਕੇਸ ਚੱਲਦਾ ਹੈ ਤਾਂ ਉਸ ਨੂੰ ਪਾਸਪੋਰਟ ਰੱਖਣ ਦਾ ਅਧਿਕਾਰ ਹੈ, ਹਾਸਲ ਕਰਨ ਦਾ ਅਧਿਕਾਰ ਹੈ।
ਜੀ। ਹੂੰ। ਹੂੰ।
ਠੀਕ ਹੈ ਨਾ ਜੀ? ਇਹ ਉਹਦੀ ਕਹਿ ਲਓ ਕਿ ਆਪਣੀ ਨਿੱਜੀ ਆਜ਼ਾਦੀ ਦਾ ਅਧਿਕਾਰ ਹੈ।
ਜੀ। ਜੀ ਜੀ।
ਉਹ ਆਪਦਾ ਟਰੈਵਲ ਡਾਕੂਮੈਂਟ ਬਣਾ ਸਕਦਾ, ਉਹਨੂੰ ਨਾ ਨਹੀਂ ਕੀਤੀ ਜਾ ਸਕਦੀ। ਜੇ ਕਿਸੇ ਦੀ ਇਨਕੁਆਇਰੀ ਵਗੈਰਾ ਵੀ ਚੱਲਦੀ ਹੈ ਤਾਂ ਉਸ ਸੂਰਤ ਦੇ ਵਿੱਚ ਪਾਸਪੋਰਟ ਨਹੀਂ ਡੱਕਿਆ ਜਾ ਸਕਦਾ।
ਹੂੰ।
ਇਹ ਬਹੁਤ ਵੱਡੀ ਗੱਲ ਆ।
ਹੂੰ।
ਸਰ, ਇਹ ਕੀ ਕਰ ਰਹੇ ਆ ਹੁਣ ਤੁਸੀਂ? ਇੱਕ ਮੇਰੇ ਦੋਸਤ ਆ, ਹਾਈ ਕੋਰਟ ਦੇ ਵਿੱਚ ਬਹੁਤ ਵੱਡੇ ਵਕੀਲ ਆ, ਤੇ ਉਹਨਾਂ ਕੋਲ ਇੱਕ ਮੁਕੱਦਮਾ ਆਇਆ ਸੀ। ਇੱਕ ਸਿੰਗਰ ਸੀਗਾ, ਨਾਂ ਨਹੀਂ ਲੈਣਾ ਮੈਂ, ਸਿੰਗਰ ਸੀਗਾ ਤੇ ਉਹਦੇ ਤੇ ਚਲੋ ਮਤਲਬ ਕਿ ਜਦੋਂ ਕਿਸਾਨੀ ਅੰਦੋਲਨ ਸੀਗਾ ਸ਼ਾਇਦ, ਉਦੋਂ ਕੁਝ ਮਾਮਲਾ ਵਗੈਰਾ ਜਿਹੜਾ ਬਣਾ ਦਿੱਤਾ ਗਿਆ।
ਹੂੰ। ਜੀ।
ਚਲੋ ਉਹਦਾ ਪਾਸਪੋਰਟ ਐਕਸਪਾਇਰ ਹੋਇਆ, ਪਾਸਪੋਰਟ ਐਕਸਪਾਇਰ ਹੋਇਆ ਤੇ ਪਾਸਪੋਰਟ ਦਫ਼ਤਰ ਵਾਲਿਆਂ ਰੀਨਿਊ ਕਰ ਦਿੱਤਾ।
ਹੂੰ। ਜੀ।
ਰੀਨਿਊ ਕਰ ਦਿੱਤਾ ਜਿਸ ਵੇਲੇ, ਤੇ ਬਾਅਦ ਦੇ ਵਿੱਚ ਉਹਨੂੰ ਲੈਟਰ ਕੱਢ ਦਿੱਤਾ ਕਿ ਗਲਤੀ ਨਾਲ ਤੈਨੂੰ ਰਿਲੀਜ਼ ਹੋ ਗਿਆ, ਇਹਨੂੰ ਲਿਆ ਕੇ ਤੇ ਇੱਥੇ ਸਾਡੇ ਕੋਲ ਸਰੈਂਡਰ ਕਰ।
ਹੂੰ।
ਉਹਨੇ ਫੇਰ ਕੀਤਾ, ਉਹਨੇ ਕਿਹਾ ਮੈਂ ਐਫੀਡੇਵਿਟ ਦੇ ਦਿੰਦਾ ਯਾਰ, ਕਿੱਡੀ ਗੱਲ ਹੈ
ਹੂੰ।
ਵੀ ਮੈਂ ਤਾਂ ਰੀਨਿਊ ਤੁਹਾਡੇ ਤੋਂ ਕਰਵਾਇਆ, ਤੁਸੀਂ ਦਿੱਤਾ, ਤੁਸੀਂ ਕਿਹਾ ਸਰੈਂਡਰ ਕਰ, ਮੈਂ ਸਰੈਂਡਰ ਕਰ ਦਿੱਤਾ, ਐਫੀਡੇਵਿਟ ਨਾ। ਕਹਿੰਦੇ ਨਹੀਂ ਦੇਣਾ। ਉਹ ਬੰਦਾ ਵਾਪਸ ਹਾਈ ਕੋਰਟ ਗਿਆ, ਪਾਸਪੋਰਟ ਦੇਣਾ ਪਿਆ ਜੀ।
ਹੂੰ। ਜੀ।
ਮਤਲਬ ਕਿ ਇੱਕ ਨਹੀਂ ਹਜ਼ਾਰਾਂ ਬੰਦਿਆਂ ਦੀ ਕਹਾਣੀ ਹੈ ਸਰ, ਇਹ ਲੁੱਟਣ ਦਾ ਤਰੀਕਾ ਹੈ ਸਾਹਿਬ।
ਹੂੰ। ਕੋਈ ਛੋਟੇ ਮੋਟੇ ਮਾਮਲੇ ਵੀ ਹੁੰਦੇ, ਉਹਨਾਂ ਦਾ ਵੀ ਅੜਿਆ ਰਹਿੰਦਾ ਕੰਮ ਇਨਕੁਆਇਰੀ ਦੇ ਵਿੱਚ।
ਤਾਂ ਇੱਥੇ ਇੱਥੇ ਹੁਣ ਮੇਰੀ ਇੱਕ ਰਾਏ ਆ, ਮੇਰੀ ਗੁਜ਼ਾਰਿਸ਼ ਆ ਹੱਥ ਬੰਨ੍ਹ ਕੇ ਭਗਵੰਤ ਮਾਨ ਹੋਰਾਂ ਨੂੰ ਕਿ ਮਾਨ ਸਾਹਿਬ, ਤੁਸੀਂ ਇਹਨਾਂ ਚੀਜ਼ਾਂ ਦਾ ਹੱਲ ਕਰ ਸਕਦੇ ਹੋ, ਮੈਂ ਤੁਹਾਡੇ ਤੋਂ ਤਵੱਕੋ ਰੱਖਦਾ।
ਹੂੰ।
ਠੀਕ ਹੈ, ਉਹ ਕਿਵੇਂ ਕੀਤਾ ਜਾ ਸਕਦਾ ਹੈ ਕਿ ਅਸਲ 'ਚ ਕੀ ਹੈ ਕਿ ਇਹ ਥਾਣੇ ਵਾਲੇ ਜਿਹੜੇ ਹੁੰਦੇ ਆ ਜਿੱਥੇ ਮਾਮਲਾ ਦਰਜ ਹੁੰਦਾ ਹੈ, ਇਹ ਡੀਏ ਦੀ ਜਿਹੜਾ ਹੁੰਦਾ ਹੈ, ਡੀਏ ਲੀਗਲ ਡਿਸਟ੍ਰਿਕਟ ਹੁੰਦੇ ਨੇ ਅਟਾਰਨੀ, ਇਹ ਉਹਨਾਂ ਤੋਂ ਰਾਏ ਮੰਗ ਲੈਂਦੇ ਆ।
ਹੂੰ। ਜੀ। ਹੂੰ ਹੂੰ।
ਇਹ ਇਹ ਅੱਗੇ ਲਿਖ ਦਿੰਦੇ ਕੁੰਡੀ ਪਾ ਕੇ ਕਿ ਵੀ ਇਹਦਾ ਫੈਸਲਾ ਵੀ ਸੰਬੰਧਿਤ ਕੋਰਟ ਕਰੇ ਜਾਂ ਪਾਸਪੋਰਟ ਦਫ਼ਤਰ ਕਰੇ।
ਹੂੰ। ਜੀ।
ਸਿੱਧਾ ਹਿਸਾਬ ਆ, ਹਾਈ ਕੋਰਟ ਦਾ ਹਵਾਲਾ ਦੇ ਕੇ, ਤੁਹਾਡੇ ਵਕੀਲਾਂ ਨੂੰ ਨਹੀਂ ਪਤਾ, ਹਾਈ ਕੋਰਟ ਦਾ ਹਵਾਲਾ ਦੇ ਕੇ ਕਹੋ ਕਿ ਪਾਸਪੋਰਟ ਦੇ ਦਿਓ।
ਹੂੰ।
ਠੀਕ ਹੈ ਜੀ, ਸੰਬੰਧਿਤ ਕੋਰਟ ਨੇ ਇਹ ਸਾਫ਼ ਲਿਖਿਆ ਹੋਇਆ ਹੈ, ਐਕਟ ਹੈ, ਪਾਸਪੋਰਟ ਐਕਟ ਹੈ ਸਰ, ਪੜ੍ਹੋ।
ਜੀ ਬਿਲਕੁਲ ਬਿਲਕੁਲ, ਪਾਸਪੋਰਟ ਐਕਟ ਹੈ।
ਉਹ ਸਾਫ਼ ਲਿਖਿਆ ਹੈ ਕਿ ਸੰਬੰਧਿਤ ਯਾਰ ਕੋਰਟ ਨੇ। ਅੱਛਾ, ਪਾਸਪੋਰਟ ਬਣ ਗਿਆ, ਫਰਜ਼ ਕਰੋ ਮੇਰਾ ਪਾਸਪੋਰਟ ਮਿਲ ਗਿਆ, ਤੇ ਕੀ ਮੈਂ ਪਾਸਪੋਰਟ ਤੇ ਚੜ੍ਹ ਕੇ ਚਲਾ ਜਾਊਂਗਾ ਕੈਨੇਡਾ?
ਹੂੰ। ਬਿਲਕੁਲ, ਵੀਜ਼ਾ ਤੇ ਲੱਗਣਾ ਹੈ, ਬਿਲਕੁਲ।
ਵੀਜ਼ਾ ਲੱਗਣਾ ਹੈ ਨਾ, ਸਾਰਾ ਕੁਝ ਲੱਗਣਾ ਹੈ।
ਹੂੰ।
ਤਾਂ ਉਹ ਕਹਿੰਦੇ ਆ ਕਿ ਕਿਸੇ ਵੀ ਬੰਦੇ ਨੇ ਜੇ ਜਾਣਾ ਹੈ ਤਾਂ ਉਹਦੇ ਤੋਂ ਮਤਲਬ ਇਹ ਆ ਕਿ ਜ਼ਰੂਰੀ ਲਿਆ ਜਾ ਸਕਦਾ, ਲਿਖਤੀ ਵੀ ਲਿਆ ਜਾ ਸਕਦਾ, ਆਰਡਰ ਵੀ ਕੀਤਾ ਜਾ ਸਕਦਾ ਕਿ ਸੰਬੰਧਿਤ ਕੋਰਟ ਦੀ ਪਰਮਿਸ਼ਨ ਤੋਂ ਬਗੈਰ ਤੂੰ ਬਾਹਰ ਨਹੀਂ ਜਾਏਗਾ।
ਹੂੰ। ਜੀ।
ਪਾਸਪੋਰਟ ਚੱਕ ਲਈ ਫਿਰ ਮਤਲਬ ਕਿ ਖੁਸ਼ ਹੋ।
ਬਿਲਕੁਲ। ਹੂੰ ਹੂੰ ਹੂੰ।
ਸੋ ਇਹ ਬਹੁਤ ਵੱਡੀ ਲੁੱਟ ਹੈ ਸਰ, ਬਹੁਤ ਵੱਡੀ ਖੱਜਲ ਖੁਆਰੀ ਆ, ਕਿਉਂਕਿ ਕੇਸ ਇਕੱਲੇ ਮੇਰੇ ਵਰਗਿਆਂ ਤੇ ਨਹੀਂ ਹੈ। ਸਾਨੂੰ ਤੇ ਕੋਈ ਗਿਲਾ ਵੀ ਨਹੀਂ ਹੈਗਾ, ਨਾ ਦਿਓ ਖਸਮਾਂ ਦਾ ਸਿਰ ਖਾਵੇ।
ਜੀ।
ਤੁਹਾਡੇ ਵਰਗੇ ਆ ਮੰਨ ਲਓ, ਜਿਨ੍ਹਾਂ ਨੇ ਮੁੰਡਿਆਂ ਨੇ ਉਸ ਟਾਈਮ ਕਰੋਨਾ ਕਾਲ ਦੇ ਵਿੱਚ ਕੋਈ ਧਰਨਾ ਦਿੱਤਾ, ਫਰਜ਼ ਕਰੋ ਕਿ ਆਮ ਆਦਮੀ ਪਾਰਟੀ ਵਾਲੇ ਆ, ਹੁਣ ਸਿਆਸੀ ਗਤੀਵਿਧੀਆਂ ਤਾਂ ਰੁਕੀਆਂ ਨਹੀਂ, ਵੀਹ ਜਾਂ ਇੱਕੀ ਚ ਜਿਨ੍ਹਾਂ ਨੇ ਕੋਈ ਧਰਨਾ ਮੁਜ਼ਾਹਰਾ ਕੀਤਾ, ਪਰਚਾ ਤਾਂ ਉਹਨਾਂ ਤੇ ਵੀ ਪਾਇਆ ਹੋਇਆ,
ਹੂੰ। ਜੀ। ਉਹਨਾਂ ਤੇ ਵੀ ਉਹਨਾਂ ਤੇ ਵੀ ਬਿਲਕੁਲ।
ਪਰਚਾ ਤੇ ਮਤਲਬ ਕਿ ਝੂਠੇ ਵੀ ਪੈ ਜਾਂਦੇ ਆ।
ਹੂੰ।
ਸੋ ਗੱਲ ਜਿਹੜੀ ਹੈ ਨਾ, ਗੱਲ ਹੈਗੀ ਆ ਖੱਜਲ ਖੁਆਰੀ ਦੀ।
ਜੀ।
ਗੱਲ ਇਸ ਤਰ੍ਹਾਂ ਦੀ ਹੈ ਕਿ ਭਾਈ ਇਹ ਇੱਕ ਲੁੱਟ ਦਾ ਸਾਧਨ ਹੈ। ਜੇ ਤੁਹਾਡਾ ਸੌਦਾ ਉੱਥੇ ਵੱਜ ਗਿਆ, ਤੁਸੀਂ ਚਾਲੀ ਪੰਜਾਹ ਹਜ਼ਾਰ ਰੁਪਈਆ ਕਿਸੇ ਦਲਾਲ ਨੂੰ ਦੇ ਦਿੱਤਾ, ਕਿਉਂਕਿ ਕੁੰਡੀ ਹੈਗੀ ਉਹਨਾਂ ਦੇ ਕੋਲ, ਪਾਸਪੋਰਟ ਦਫ਼ਤਰ ਦੇ ਕੋਲ ਵਾਧੂ ਇਸ ਤਰ੍ਹਾਂ ਦੇ ਆਰਡਰ ਜਾਂ ਡਾਇਰੈਕਸ਼ਨਸ ਨੇ, ਉਹਨਾਂ ਕੋਲ ਪਾਸਪੋਰਟ ਐਕਟ ਹੈ, ਉਹ ਕਿਸੇ ਨੂੰ ਵੀ ਕਹਿ ਸਕਦੇ ਕਿ ਚੱਕੋ ਜੀ, ਆ ਫਲਾਣਾ ਆਰਡਰ ਦੇ ਆਧਾਰ ਤੇ ਚੱਕੋ ਜੀ, ਪਰ ਜਿਹਨੂੰ ਖੱਜਲ ਕਰਨਾ ਤਾਂ ਉਹ ਖੱਜਲ ਕਰ ਦੇਣਗੇ।
ਹੂੰ। ਹੂੰ। ਜੀ। ਬਿਲਕੁਲ। ਹੂੰ।
ਸੋ ਇਹ ਮਾਨ ਸਾਹਿਬ ਨੂੰ ਚਾਹੀਦਾ ਕਿ ਜਿਹੜੇ ਤੁਹਾਡੇ ਡੀਏ ਲੀਗਲ ਹੈ,
ਹੂੰ।
ਏਜੀ ਟੀਮ ਨੂੰ ਕਹੋ ਕਿ ਤੁਹਾਡੇ ਜਿਹੜੇ ਡੀਏ ਲੀਗਲ ਨੇ ਸਾਰੇ, ਇਹ ਇਹਨਾਂ ਨੂੰ ਠੀਕ ਕਰਨ ਪਹਿਲਾਂ ਤਾਂ। ਇਹ ਸਭ ਤੋਂ ਜ਼ਿਆਦਾ ਸਿਆਪਾ ਇਹ ਪਾਉਂਦੇ ਨੇ।
ਬਿਲਕੁਲ। ਇੱਥੋਂ ਹੀ ਲਮਕਾਈ ਰੱਖਦੇ ਨੇ ਲੋਕਾਂ ਨੂੰ, ਇੱਥੇ ਤੁਰੇ ਫਿਰਦੇ।
ਹਾਂਜੀ, ਇਹ ਥਾਣੇ ਵਾਲੇ ਉਹਨਾਂ ਤੋਂ ਪੁੱਛ ਲੈਂਦੇ ਨੇ, ਤੇ ਥਾਣੇ ਵਾਲੇ ਵੀ ਕੀ ਗੱਲ ਆ ਕਿ ਬਈ ਜਦੋਂ ਹਾਈ ਕੋਰਟ ਨੇ ਕਹਿ ਦਿੱਤਾ, ਤੁਹਾਡੇ ਤੇ ਕੋਈ ਮਤਲਬ ਕਿ ਕਾਨੂੰਨ ਲਾਗੂ ਹੀ ਨਹੀਂ ਹੁੰਦਾ।
ਜੀ। ਹੂੰ।
ਉਹ ਸੁੱਟ ਸੁੱਟ ਦਿੰਦੇ ਡੀਏ ਲੀਗਲ ਤੇ, ਡੀਏ ਲੀਗਲ ਸੁੱਟ ਸੁੱਟ ਦਿੰਦਾ ਕੋਰਟ ਤੇ, ਤੇ ਜਿਹੜੇ ਪਾਸਪੋਰਟ ਦਫ਼ਤਰ ਆ ਉਹ ਫਿਰ ਅਗਲੇ ਨੂੰ ਚੱਕਰਾਂ 'ਚ ਪਾਉਣ ਲਈ ਕਹਿੰਦਾ ਜਾਓ ਕੋਰਟ 'ਚ, ਸਿਆਪਾ ਨਿਬੜੇ।
ਹੂੰ। ਜੀ ਜੀ।
ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ, ਠੀਕ ਹੋਣੀਆਂ।
ਬਿਲਕੁਲ।